Punjab ਦੇ ਨਾਲ ਪੂਰੇ ਜੋਸ਼ ਦੇ ਨਾਲ ਪੂਰੇ ਜੀਵਨ ਜਗਾ ਰਹੇ ਹਾਂ।
ਜੀ, ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ Punjab ਦੇ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਦਿਵਸ ਉੱਤੇ ਬਹੁਤ ਸਾਰੀਆਂ ਮੁਬਾਰਕਾਂ ਨੇ। ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ, ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਸਥਾਨ ਉੱਪਰ ਲੱਗੀ ਹੋਈ ਹੈ। ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜ੍ਹੇ ਹਾਂ। ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ। ਮੇਰੀ ਬੜੀ ਖੁਸ਼ਨਸੀਬੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ, ਅਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ, ਇੱਥੋਂ ਦੀ ਮੈਂ ਇੰਚਾਰਜ ਵੀ ਹੈਗੀ ਹਾਂ ਜੀ। ਸੋ ਸਾਰਿਆਂ ਨੂੰ, ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ 'ਤੇ ਰਹਿਣ ਵਾਲੇ ਲੋਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਨੇ ਜੀ।
ਮੈਡਮ, ਇਹ ਟੂਰਿਜ਼ਮ ਬਣਾਉਣ ਦੀ ਹੱਬ ਦੀ ਗੱਲ ਕੀਤੀ ਸੀ, ਉਹ ਕਦੋਂ ਸ਼ੁਰੂ ਹੋ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ।
ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਹੈ ਜਿਹੜੀ, ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ। ਪਿੱਛੇ ਜੇ ਜਿਹੜਾ ਮਿਊਜ਼ੀਅਮ ਆ, ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ। ਕੁਛ ਇੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ, ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਹਾਂ। ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ 'ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਹਾਂ, ਉਹਦਾ ਕੰਮ ਆ ਜਿਹੜਾ ਉਹ ਜਲਦੀ ਸ਼ੁਰੂ ਹੋ ਜਾਊਗਾ। ਉਹ ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਹੁਲਾਰਾ ਮਿਲਣਾ ਜੀ।
ਇੱਕ ਦੋ ਸਤੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ 'ਚ ਖਾਸ ਕੀ ਮੁੱਦੇ ਰਹਿਣਗੇ ਇਸ ਵਾਰ?
ਲੋਕਾਂ ਦੇ ਮੁੱਦੇ ਜੀ, Punjab ਦੇ ਲੋਕਾਂ ਦੇ ਮੁੱਦੇ ਨੇ ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ। ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਅਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਛ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ ਉਹਦਾ?
ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋਊਗਾ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ aam aadmi party ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ।
Thank you, thank you.
Thank you ਜੀ, thank you.